ਹਾਂਜੀ, ਇਹ ਭਟੂਰਾ ਨਹੀਂ, ਇਹ ਹੈ ਜੀ ਖਜਲਾ ਮਿਠਾਈ। ਇਹ ਯੂਪੀ ਦੀ ਮਿਠਾਈ ਹੈ ਜੀ। ਇਹ ਬਣਿਆ ਹੋਇਆ, ਇੱਧਰ ਘੀ ਪਿਆ ਹੈ ਟੱਬ ਦੇ ਵਿੱਚ। ਇਹ ਮੈਦੇ ਤੋਂ ਤਿਆਰ ਕੀਤਾ ਜਾਂਦਾ ਹੈ। ਇਹਦਾ ਇਤਿਹਾਸ ਵੀ ਬੜਾ ਸੌ ਸਾਲ ਪੁਰਾਣਾ ਇਤਿਹਾਸ ਹੈ, ਕਿਉਂਕਿ ਮੇਲਿਆਂ ਦਾ ਇਤਿਹਾਸ ਮੇਨ ਇਹ। ਹੁਣ ਤੁਸੀਂ ਦੇਖਦੇ ਹੋਵੋਗੇ ਵੀ ਪੰਜਾਬ ਦੇ ਵਿੱਚ ਥਾਂ ਥਾਂ ਤੇ ਜਦੋਂ ਮੇਲੇ ਲੱਗਦੇ ਨੇ ਤੇ ਯੂਪੀ ਤੋਂ ਆ ਕੇ ਇਸ ਮਿਠਾਈ ਨੂੰ ਸੇਲ ਕੀਤਾ ਜਾਂਦਾ। ਲੋਕ ਉੱਥੇ ਹੀ ਇਹਨੂੰ ਬਣਾਉਂਦੇ ਨੇ ਤੇ ਉੱਥੇ ਹੀ ਇਹਨੂੰ ਸੇਲ ਕਰਕੇ ਜਾਂਦੇ ਨੇ। ਇਹਦਾ ਜਿਹੜਾ ਕਿੱਲੋ ਦੇ ਵਿੱਚ ਵਿਕਦਾ ਇਹ ਸੌ ਰੁਪਏ ਤੋਂ ਲੈ ਕੇ ਤਿੰਨ ਸੌ ਵੀਹ ਰੁਪਏ ਦੇ ਵਿੱਚ। ਅੰਕਲ ਜੀ ਨੇ ਕਿਹਾ ਕਿ ਮੇਰਾ ਤੁਸੀਂ ਜਿਹੜਾ ਮੈਨੂੰ ਨਾ ਦਿਖਾਓ, ਤੁਸੀਂ ਮੇਰੀ ਵੀਡੀਓ ਬਣਾ ਲਓ, ਤੇ ਆਪਾਂ ਨੇ ਇਸ ਕਰਕੇ ਅੰਕਲ ਨੂੰ ਨਹੀਂ ਦਿਖਾਇਆ। ਇਹਦੇ ਇਤਿਹਾਸ ਦੀ ਗੱਲ ਕਰੀਏ ਜੀ, ਲੇਖਰਾਜ ਜੀ ਸੀਗੇ ਜਿਹੜੇ ਕਿ ਹਰਿਦੁਆਰ ਮੱਥਾ ਟੇਕਣ ਆਏ। ਉਹਨਾਂ ਨੇ ਇੱਕ ਮਾਤਾ ਨੂੰ ਬਣਾਉਂਦੇ ਹੋਏ ਦੇਖਿਆ ਇਹ, ਤੇ ਜਦੋਂ ਉਹ ਵਾਪਸ ਆਪਣੇ ਪਿੰਡ ਗਏ ਤਾਂ ਉਹਨੇ ਪਿੰਡ ਦੇ ਵਿੱਚ ਜਾ ਕੇ ਇਸ ਮਿਠਾਈ ਨੂੰ ਬਣਾਇਆ। ਤੇ ਜਿਵੇਂ ਹੀ ਉਹਨਾਂ ਨੇ ਇਹ ਮਿਠਾਈ ਬਣਾਈ ਤੇ ਸਭ ਨੂੰ ਬਹੁਤ ਪਸੰਦ ਆਈ, ਤੇ ਉਹਨਾਂ ਨੇ ਇੱਕ ਜਿੱਦਾਂ ਕਹਿ ਲਓ ਵੀ ਵੇਚਣ ਵਾਲਾ ਸੇਲਜ਼ਮੈਨ ਹੁੰਦਾ, ਇਸੇ ਤਰ੍ਹਾਂ ਉਹਨਾਂ ਨੇ ਪਿੱਠ ਦੇ ਨਾਲ ਲਾ ਕੇ ਬੰਨ੍ਹ ਕੇ ਇਸ ਮਿਠਾਈ ਨੂੰ ਵੇਚਣ ਗਏ। ਤੇ ਵੇਚਣ ਗਏ ਤਾਂ ਉਹਦੀ ਸੇਲ ਜਿਹੜੀ ਬਹੁਤ ਜ਼ਿਆਦਾ ਹੋਈ। ਇਸੇ ਤਰ੍ਹਾਂ ਉਹਨਾਂ ਨੇ ਮੇਲੇ ਦੇ ਵਿੱਚ ਸਟਾਲਾਂ ਦੇ ਵਿੱਚ ਜਾ ਕੇ ਵੇਚਣਾ ਸ਼ੁਰੂ ਕਰ ਦਿੱਤਾ ਤੇ ਉੱਥੋਂ ਹੀ ਇਹ ਮੇਲਿਆਂ ਦੀ ਸ਼ਾਨ ਬਣ ਗਿਆ। ਹਾਂਜੀ, ਤੇ ਹੁਣ ਹਰੇਕ ਸਟੇਟ ਦੇ ਵਿੱਚ ਜਿਹੜਾ ਕਿ ਇਹਨੂੰ ਵੇਚਿਆ ਜਾਂਦਾ। ਤੇ ਜੇ ਗੱਲ ਕਰੀਏ ਇਹਦੇ ਤਿਆਰ ਹੋਣ ਦੀ, ਤਿਆਰ ਕਿੱਦਾਂ ਹੁੰਦਾ ਹੈ? ਇਹਨੂੰ ਮੈਦੇ ਨੂੰ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ, ਮੈਦੇ ਦੇ ਵਿੱਚੋਂ ਗਰਮ ਤੇਲ ਦੇ ਵਿੱਚੋਂ ਕੱਢ ਕੇ ਇਹਨੂੰ ਚੌਵੀ ਘੰਟਿਆਂ ਲਈ ਰੱਖਿਆ ਜਾਂਦਾ ਹੈ, ਤੇ ਚੌਵੀ ਘੰਟਿਆਂ ਬਾਅਦ ਇਹਨੂੰ ਫਿਰ ਇੱਕ ਮਿੱਠੇ, ਜਿੱਦਾਂ ਕਹਿ ਲਓ ਮਿੱਠੇ ਦੇ ਵਿੱਚ ਆਪਾਂ ਜਲੇਬੀਆਂ ਚਾਸ਼ਨੀ 'ਚ ਸੁੱਟਦੇ ਹਾਂ, ਇਸ ਤਰ੍ਹਾਂ ਸੁੱਟ ਕੇ ਚਾਸ਼ਨੀ ਦੇ ਵਿੱਚ ਫਿਰ ਇਹਨੂੰ ਤਿਆਰ ਕੀਤਾ ਜਾਂਦਾ। ਇਹਨਾਂ ਦਾ ਮੰਨਣਾ ਇਹ ਹੈ ਕਿ ਚੌਵੀ ਘੰਟਿਆਂ ਬਾਅਦ ਜਿਹੜਾ ਖਮੀਰ ਇੱਕ ਤਾਂ ਫੁੱਲ ਜਾਂਦਾ ਹੈ, ਖੱਟਾ ਹੋ ਜਾਂਦਾ ਖਮੀਰ, ਕਿਉਂਕਿ ਮੈਦੇ ਵਿੱਚ ਖਮੀਰ ਹੁੰਦਾ ਹੈ, ਤੇ ਉਸ ਤੋਂ ਬਾਅਦ ਇਹ ਮਿੱਠੇ ਨੂੰ ਚੰਗੀ।